ਕੋਟੜਾ ਕਲਾਂ ਪਸ਼ੂ ਮੁਕਾਬਲੇ ਦੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕਰਨ ਵਾਲੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਮੂੰਹੋਂ ਕਿੰਨੇ ਦੰਦ ਆ, ਉਹਦੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਆਪਣਾ ਜੀ?
ਪਿੰਡ ਛਾਪਰ ਕਲਾਂ ਬਾਈ ਜੀ।
ਸਾਪਰ ਕਲਾਂ।
ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਹਾਂਜੀ, ਤਹਿਸੀਲ ਸੁਨਾਮ ਬਾਈ।
ਤਹਿਸੀਲ ਸੁਨਾਮ।
ਸੁਨਾਮ ਜੀ, ਸੁਨਾਮ।
ਪਹਿਲੀ ਵਾਰ ਮੁਕਾਬਲੇ ਚ ਆਏ ਜੀ, ਇੱਕ ਅੱਗੇ ਆਉਂਦੇ ਰਹਿੰਦੇ ਹੋ?
ਨਹੀਂ ਬਾਈ ਜੀ, ਪਹਿਲੀ ਵਾਰੀ ਉਹ ਲਾਈ ਤੀ ਝੋਟੀ।
ਪਹਿਲੀ ਵਾਰੀ ਤੇ ਪਹਿਲਾ ਨਾਮ?
ਹਾਂਜੀ ਬਾਈ, ਪਹਿਲਾ ਨਾਮ।
ਮੂੰਹੋਂ ਚਾਰ ਦੰਦ?
ਹਾਂਜੀ, ਚਾਰ ਦੰਦ ਜੀ।
ਠੀਕ ਹੈ, beauty ਮੁਕਾਬਲੇ ਵਿੱਚ।
ਪਹਿਲੇ ਲੈਕਟੇਸ਼ਨ ਦੀ ਆਈ, ਪਹਿਲਾ ਸੂਆ।
ਪਹਿਲਾ ਸੂਆ, ਕਿੰਨਾ ਕੁ ਦੁੱਧ ਹੋਊਗਾ ਜੀ?
ਇਹ ਜੀ ਵੀਹ ਲੀਟਰ ਤੇ ਬਾਗੀ ਸੀ ਪੀਕ। ਤੇ ਹੁਣ ਅਠਾਰਾਂ ਕਿਤੇ ਚੱਲ ਰਹੀ ਹੈ ਰੈਗੂਲਰ।
ਠੀਕ ਹੈ, ਵੀਹ ਲੀਟਰ। ਕਿਹੜੇ ਸਿਮਣ ਦੀ ਹੈ ਜੀ?
ਇਹ ਐਚ ਐਲ ਡੀ ਬੀ ਸਰਕਾਰੀ ਸੀਮਨ ਦੀ ਹੈ ਜੀ।
ਸਰਕਾਰੀ ਸਿਮਣ ਦੀ। ਪਹਿਲੇ ਸੂਏ ਬਾਈ ਕਹਿੰਦਾ ਵੀ ਵੀਹ ਲੀਟਰ ਜਿਹੜਾ ਦੁੱਧ ਕੱਢਿਆ, ਬਿਊਟੀ ਮੁਕਾਬਲੇ ਦੇ ਵਿੱਚ ਪਹਿਲਾ ਪੋਜੀਸ਼ਨ ਹਾਸਲ ਕੀਤੀ ਹੈ। ਦਿਓ ਬਾਈ ਨੂੰ ਵਧਾਈਆਂ। ਤੇ ਪਸ਼ੂ ਮਿੱਤਰੋ ਰੱਖਣੇ ਆ ਤਾਂ ਇਹ ਜੇ ਰੱਖੋ। ਤੇ ਸੋ ਮੈਨੂੰ ਤਾਂ ਮਿੱਤਰੋ ਬਹੁਤ ਟੌਪ ਕੁਆਲਿਟੀ ਲੱਗੀ, ਸੋਨੂੰ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਹੜੇ ਸਿਮਣ ਦੀ ਇਹ ਆਪ?
ਐਚ ਐਲ ਡੀ ਬੀ ਸਰਕਾਰੀ ਸੰਸਥਾ ਹਰਿਆਣਾ।
ਹਰਿਆਣੇ ਦੀ।
ਹਾਂ, ਉੱਥੋਂ ਦੀ ਇਹ ਸੀਮਨ ਆ। ਆਪ ਲੈ ਕੇ ਆਏ ਸੀ ਸੀਮਨ।
ਖੁਦ ਲੈ ਕੇ ਆਏ ਸੀ?
ਹਾਂਜੀ ਬਾਈ, ਹਾਂਜੀ।
ਓਕੇ ਜੀ।
ਆਪਣੀ ਘਰ ਦੀ ਕੱਟੀ ਹੈ।
ਓਕੇ, ਧੰਨਵਾਦ।
ਹਾਂਜੀ।